ਪਹਿਲ ਗੱਲ ਵੀ ਇਹ ਐ ਅੰਤਕਵਾਦੀਆਂ ਵੱਲੋਂ ਕਿਤੇ ਬੜੇ ਨੌਰਥ ਹਾਰ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਕਈ ਐਵੇਂ ਫੈਸਲੇ ਲਈ ਗਏ ਹਨ ਕਿ 48 ਘੰਟੇ ਵਿੱਚ ਪਾਕਿਸਤਾਨ ਦੇ ਨਾਗਰਿਕਾਂ ਨੂੰ ਹਿੰਦੁਸਤਾਨ ਛੱਡਣ ਦੇ ਹੁਕਮ ਜਾਰੀ ਕੀਤੇ ਗਏ ਹਨ ਤੇ ਜਿਨ੍ਹਾਂ ਦਾ ਪਾਕਿਸਤਾਨ ਨਾਲ ਜਾਣਾ ਸ਼ੁਰੂ ਹੋ ਚੁੱਕਿਆ ਹੈ ਦੂਜੇ ਪਾਸੇ ਭਾਰਤ ਤੋਂ ਗਏ ਹੋਏ ਭਾਰਤੀ ਨਾਗਰਿਕ ਪਾਕਿਸਤਾਨ ਤੋਂ ਭਰਦਾਨਾ ਸ਼ੁਰੂ ਹੋ ਗਏ ਹਨ ਆ ਉਥੋਂ ਸੁਣਾਣੇ ਆ ਕੀ ਕਰ ਰਹੇ ਨੇ ਜੋ ਪਾਕਿਸਤਾਨ ਤੋਂ ਭਾਰਤੀ ਨਾਗਰਿਕ ਆ ਰਹੇ ਨੇ

डिलीट हो गई तो शाम को निकल जाएंगे